ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਵਾਲੀ ਕੀ ਕਹਿੰਦੀ ਹੈ? ਕਹਿੰਦੀ ਸਾਡਾ ਮਜੀਠੀਆ ਤਾਂ ਸ਼ੋਲੇ ਫਿਲਮ ਵਾਲਾ ਗੱਬਰ ਹੈ। ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਨੂੰ ਐਂ ਲੱਗਦਾ ਵੀ ਮਜੀਠੀਏ ਦੇ ਘਰ ਵਾਲੀ ਦਰਅਸਲ ਦੇ ਵਿੱਚ ਧਰਮਿੰਦਰ ਨੂੰ ਭੁੱਲ ਗਈ ਹੈ, ਕਿਉਂਕਿ ਮੁੱਖ ਕਲਾਕਾਰ ਸ਼ੋਲੇ ਫਿਲਮ ਦਾ ਧਰਮਿੰਦਰ ਹੀ ਸੀ, ਉਹ ਵੀ ਹੈਗਾ ਇਸ ਫਿਲਮ ਦੇ ਵਿੱਚ, ਉਹਦਾ ਵੀ ਤੁਹਾਡੇ ਸਾਹਮਣੇ ਜ਼ਿਕਰ ਕਰਦੇ ਹਾਂ। ਪਰ ਬਿਕਰਮ ਸਿੰਘ ਮਜੀਠੀਆ ਦੇ ਘਰ ਵਾਲੀ ਖਿੜ ਖਿੜ ਕੇ, ਹੱਸ ਹੱਸ ਕੇ ਕਹਿੰਦੀ ਕਿਵੇਂ ਹੈ, ਇਹ ਦਰਅਸਲ ਦੇ ਵਿੱਚ ਪੂਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਵੇਖ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੀ ਖੁਸ਼ੀ ਮਨਾ ਰਹੀ ਹੈ ਜਾਂ ਫਿਰ ਉਹਦਾ ਦੁੱਖ ਮਨਾ ਰਹੀ ਹੈ। ਹੱਸ ਕੇ ਕਹਿੰਦੀ ਹੈ, ਕਹਿੰਦੀ ਸਾਡਾ ਬਿਕਰਮ ਸਿੰਘ ਮਜੀਠੀਆ ਗੱਬਰ ਆ ਜੀ, ਸ਼ੋਲੇ ਫਿਲਮ ਵਾਲਾ ਜਿਵੇਂ ਗੱਬਰ ਸੀ, ਉਸੇ ਪ੍ਰਕਾਰ ਕਹਿੰਦੀ ਆਮ ਆਦਮੀ ਪਾਰਟੀ ਦੇ ਲੋਕ ਮਜੀਠੀਏ ਨੂੰ ਕਹਿ ਰਹੇ ਵੀ ਮਜੀਠਾ ਆ ਗਿਆ ਜੀ, ਮਜੀਠਾ ਆ ਗਿਆ ਜੀ। ਸ਼ੋਲੇ ਫਿਲਮ ਦੇ ਵਿੱਚ ਕਹਿੰਦੇ ਸੀ ਗੱਬਰ ਆ ਗਿਆ ਜੀ, ਗੱਬਰ ਆ ਗਿਆ ਜੀ, ਯਾਨੀ ਐ ਖਿੱਲੀਆਂ ਜਿਹੀਆਂ ਉਡਾ ਰਹੀ ਆ। ਪਰ ਇਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਹੋਰ ਸ਼ਿਕੰਜਾ ਕੱਸਿਆ ਗਿਆ, ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ, ਕਿਉਂਕਿ ਮੌਤ ਦੀ ਸਜ਼ਾ ਦਬਾਉਣ ਦੇ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਆਵਾਜ਼ ਉੱਠੀ ਹੈ। ਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ, ਜਿੰਨੇ ਇਹਦੇ ਨਾਲ ਦੇ ਹੋਰ ਵੀ ਤਸਕਰ, ਸਾਰਿਆਂ ਦਾ ਨਾਮ ਲੈਤਾ ਜਾ ਰਿਹਾ। ਕਹਿੰਦੇ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਵਾਲੇ ਲੋਕਾਂ ਦਾ ਵੀ ਲਿਸਟ ਦੇ ਵਿੱਚ ਨਾਮ ਚਾੜੋ ਤੇ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਮੌਤ ਦੀ ਸਜ਼ਾ ਦੀ ਮੰਗ ਕੌਣ ਕਰ ਰਿਹਾ ਔਰ ਬਿਕਰਮ ਸਿੰਘ ਮਜੀਠੀਆ ਦੀ ਘਰਵਾਲੀ ਗੱਬਰ ਸਿੰਘ ਦਾ ਕਿਵੇਂ ਕਰੈਕਟਰ ਕਹਿੰਦੀ ਹੈ, ਸਾਡਾ ਮਜੀਠੀਆ ਗੱਬਰ ਬਣ ਗਿਆ ਜੀ। ਇਹਦਾ ਮਤਲਬ ਹੈ ਵੀ ਮਜੀਠੀਆ ਡਾਕੂ, ਲੁਟੇਰਾ, ਤਸਕਰ ਹੈ, ਇਹੀ ਹੈ। ਤਾਂ ਉਹਦਾ ਡਾਕੂ ਵੀ ਸੀ, ਲੁਟੇਰਾ ਵੀ ਸੀ, ਔਰ ਗੱਬਰ ਦੇ ਨਾਲ ਧਰਮਿੰਦਰ ਕਰਦਾ ਕੀ ਹੈ, ਇਹ ਵੀ ਅੱਜ ਤੁਹਾਡੇ ਸਾਹਮਣੇ ਹੀ ਸੁਣਾ ਦੇਣੀ ਹੈ। ਪਹਿਲਾਂ ਮਜੀਠੀਏ ਦੀ ਘਰਵਾਲੀ ਕਿਵੇਂ ਕਹਿੰਦੀ ਹੈ, ਕਿਹੜੀ ਫੀਲਿੰਗ ਦੇ ਨਾਲ ਕਹਿੰਦੀ ਆ, ਸੁਣ ਲਓ। ਉਸ ਤੋਂ ਬਾਅਦ ਗੱਬਰ ਸਿੰਘ ਨੂੰ ਕਿਵੇਂ ਰਗੜਦਾ ਧਰਮਿੰਦਰ, ਔਰ ਉਸ ਤੋਂ ਬਾਅਦ ਮੌਤ ਦੀ ਸਜ਼ਾ, ਮੌਤ ਦੀ ਸਜ਼ਾ ਦਾ ਯਾਨੀ ਕੌਣ ਐਲਾਨ ਕਰ ਰਿਹਾ ਪੱਕੇ ਦਾਅਵੇ ਦੇ ਨਾਲ, ਸੁਣੋ।
ਬਿਕਰਮ ਸਿੰਘ ਮਜੀਠੇ ਦਾ ਉਹ ਸ਼ੋਲੇ 'ਚ ਕਹਿੰਦੇ ਸੀ ਨਾ, ਗੱਬਰ ਆ ਗਿਆ ਗੱਬਰ, ਬੱਚਿਆਂ ਨੂੰ ਕਹਿੰਦੇ ਸੀ। ਉਹ ਇੱਥੇ ਹੁਣ ਇਹ ਆਪ ਵਾਲੇ ਕਹਿੰਦੇ ਮਜੀਠਾ ਆ ਗਿਆ ਮਜੀਠਾ।
ਤਾਂ ਸੁਣ ਲਿਆ ਪੰਜਾਬ ਵਾਲੇ, ਬਿਕਰਮ ਸਿੰਘ ਮਜੀਠੀਆ ਦੇ ਘਰ ਵਾਲੀ ਹੱਸ ਹੱਸ ਕੇ ਕਹਿੰਦੀ ਸੀ, ਕਹਿੰਦੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਮਜੀਠਾ ਆ ਗਿਆ ਜੀ, ਮਜੀਠਾ ਆ ਗਿਆ ਜੀ, ਪਰ ਇਹਨਾਂ ਨੂੰ ਇਹ ਯਾਦ ਨਹੀਂ ਕਿ ਉਹ ਵੀ ਧਰਮਿੰਦਰ ਦਾ ਰੋਲ ਅਦਾ ਕਰ ਰਹੇ ਨੇ, ਉਹ ਅਮਿਤਾਭ ਬੱਚਨ ਦਾ ਰੋਲ ਅਦਾ ਕਰ ਰਹੇ ਨੇ। ਇਸੇ ਕਰਕੇ ਦੋ ਹੀ ਸੀਗੇ ਸ਼ੋਲੇ ਫਿਲਮ ਦੇ ਵਿੱਚ ਤੇ ਦੋ ਹੀ ਆਮ ਆਦਮੀ ਪਾਰਟੀ ਦੇ ਵਿੱਚ ਨੇ। ਧਰਮਿੰਦਰ ਕੌਣ ਹੈ? ਭਗਵੰਤ ਮਾਨ। ਤੇ ਅਮਿਤਾਭ ਬੱਚਨ ਕੌਣ ਹੈ? ਦੂਜੇ ਪਾਸੇ ਅਰਵਿੰਦ ਕੇਜਰੀਵਾਲ ਖੜਾ ਹੈ।
ਚਾਹੇ 100 ਤਰ੍ਹਾਂ ਮਾੜੇ ਹੋਣ, ਪਰ ਆਹ ਤੁਹਾਡੇ ਵਾਲੇ ਗੱਬਰ ਨੂੰ ਟਿਕਾਣੇ ਲਾਉਣ ਲਈ ਸ਼ੋਲੇ ਫਿਲਮ ਦੀ ਦੁਬਾਰੇ ਐਂਟਰੀ ਹੋ ਗਈ ਪੰਜਾਬ ਦੇ ਅੰਦਰ। ਕੱਲੇ ਪੰਜਾਬ ਨਹੀਂ, ਮੈਂ ਕਹਿੰਦਾ ਪੂਰਾ ਹਿੰਦੁਸਤਾਨ ਦੇਖ ਰਿਹਾ ਇਹਨੂੰ। ਪਰ ਹੁਣ ਜਿਹੜੀ ਤੁਹਾਡੇ ਸਾਹਮਣੇ ਫਿਲਮ ਦਿਖਾਉਣ ਜਾ ਰਹੇ ਹਾਂ, ਦਰਅਸਲ ਦੇ ਵਿੱਚ ਗੱਬਰ ਨੂੰ ਇਹਦੇ ਵਿੱਚ ਮੌਤ ਦੀ ਸਜ਼ਾ, ਯਾਨੀ ਮਜੀਠੀਏ ਨੂੰ ਕੌਣ ਦੇ ਰਿਹਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਾਂਗੇ, ਜਿਹੜੇ ਕਿ ਧਰਮਿੰਦਰ ਯਾਨੀ ਭਗਵੰਤ ਮਾਨ ਤੇ ਗੱਬਰ ਨੂੰ ਲੈ ਕੇ, ਮਜੀਠੇ ਨੂੰ ਲੈ ਕੇ ਆ। ਸੁਣੋ।
ਇਹ ਕੋਈ ਚਿੱਟਾ ਅਸਮਾਨ ਚੋਂ ਤਾਂ ਆ ਨਹੀਂ ਗਿਆ। ਟੋਟਲ 100% ਜ਼ਿੰਮੇਵਾਰ ਇਹਦੇ ਲਈ ਜਿਹੜੇ ਪੋਲੀਟੀਕਲ ਬੰਦੇ ਆ, ਮਜੀਠਾ ਤਾਂ ਹੈ ਹੀ ਹੈ, ਜਾਂ ਕੁਛ ਹੋਰ ਸਰਕਾਰੀ ਰਿਪੋਰਟਾਂ, ਈਡੀ ਦੀ ਰਿਪੋਰਟ ਹੈ, ਉਹਨਾਂ ਮੁਤਾਬਕ ਜਿਨ੍ਹਾਂ ਦੇ ਵੀ ਨਾਂ ਆਏ ਆ, ਸਾਰਿਆਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ ਹੈ। ਜਿਨ੍ਹਾਂ ਨੇ ਚਿੱਟੇ ਦੇ ਵਪਾਰ ਕਰਕੇ ਲੱਖਾਂ ਬੰਦੇ ਮਾਰੇ, ਓਨੇ ਬੰਦੇ ਉਹਨਾਂ ਨੂੰ ਗੈਂਗਸਟਰਾਂ ਵਾਂਗ ਉਹਨਾਂ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਮਜੀਠੀਏ ਤੋਂ ਲੈ ਕੇ ਜਿਹੜੇ ਹੋਰ ਵੀ ਸੀ ਇਹਨਾਂ ਦੇ ਪੋਲੀਟੀਕਲ ਬੰਦੇ, ਵਿਸ਼ੇਸ਼ ਕਰਕੇ ਤੇ ਵੱਡੇ ਅਫਸਰ, ਉਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ।
ਤਾਂ ਸੁਣ ਲਿਆ, ਬਹੁਤ ਸਾਰੇ ਪੰਜਾਬ ਦੇ ਵਿੱਚੋਂ ਬੁੱਧੀਜੀਵੀ, ਗਿਆਨੀ, ਵਿਦਵਾਨ, ਬਹੁਤ ਸਾਰੇ ਲੋਕ, ਯਾਨੀ ਵੱਡੇ ਵੱਡੇ ਲੋਕ ਇਹਦੀ ਮੰਗ ਕਰ ਰਹੇ ਆ। ਕਹਿੰਦੇ ਕਾਲੇ ਪਾਣੀ ਨੂੰ ਲੋਕ ਕਹਿੰਦੇ ਕਾਲੇ ਪਾਣੀ ਭੇਜੋ, ਜਿੱਥੇ ਮਜੀਠੀਏ ਦਾ ਦਾਦਾ ਰਹਿ ਕੇ ਆਇਆ ਸੀ, ਉਹ ਸਜ਼ਾ ਕੱਟ ਕੇ ਆਇਆ ਸੀ। ਔਰ ਦੂਜੇ ਪਾਸੇ ਤਾਂ ਮੌਤ ਦੀ ਮੰਗ ਕਰ ਰਹੇ ਆ। ਕਿੰਨੇ ਪੰਜਾਬ ਦੇ ਲੋਕ ਇਹਨਾਂ ਲੋਕਾਂ ਨੇ ਕਾ ਦਿੱਤੇ ਨੇ। ਇੱਥੋਂ ਪਤਾ ਲੱਗਦਾ ਕਿ ਹੁਣ ਬਾਦਲਾਂ ਦੀ ਜੜ ਪੰਜਾਬ ਦੇ ਵਿੱਚੋਂ ਪੱਟਣ ਦੇ ਵਿੱਚ ਪੰਜਾਬ ਦੇ ਲੋਕ ਔਰ ਪੰਜਾਬ ਦਾ ਮੁੱਖ ਮੰਤਰੀ ਸਫਲ ਰਿਹਾ। ਤਾਂ Bikram Singh Majithia ਦਾ ਜਿਹੜਾ ਵਕੀਲ ਸੀ, ਉਹ ਬੜੇ ਦਾਅਵੇ ਕਰਦਾ ਸੀ, ਕਹਿੰਦਾ ਮਜੀਠੀਏ ਦੇ ਖਿਲਾਫ ਕਹਿੰਦਾ ਸਬੂਤ ਕੱਢ ਕੇ ਲਿਆਓ। ਜੇਕਰ ਵਾਕਈ ਸਬੂਤ ਨੇ ਤਾਂ ਡੀਜੀਪੀ, ਸਾਬਕਾ ਡੀਜੀਪੀ ਨੇ ਕੀ ਬਿਆਨ ਦਿੱਤਾ ਸੀ ਕੱਲ੍ਹ? ਕਹਿੰਦਾ ਸੁਖਬੀਰ ਸਿੰਘ ਬਾਦਲ ਔਰ ਮਜੀਠੀਆ ਦੇ ਖਿਲਾਫ ਮੇਰੇ ਕੋਲ ਸਬੂਤ ਨੇ, ਅਦਾਲਤਾਂ ਦੇ ਵਿੱਚ ਉਹਨਾਂ ਨੇ ਪੇਸ਼ ਕੀਤੇ ਨੇ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ, ਨਾਭੇ ਦੇ ਵਿੱਚ ਭੇਜਿਆ ਗਿਆ, ਤਾਂ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੱਕ ਇਹਦੀ ਇਨਕੁਆਇਰੀ ਚੱਲ ਰਹੀ ਹੈ, ਛਾਣਬੀਣ ਚੱਲ ਰਹੀ ਹੈ, ਹਿਮਾਚਲ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਕਹਿੰਦੇ ਜ਼ਮੀਨ ਆ 1000 ਏਕੜ, ਪਰ ਦਾਅਵਾ ਤਾਂ ਹੁਣ ਹੋ ਗਿਆ। ਔਰ ਦੂਜੇ ਪਾਸੇ ਵਕੀਲ ਕਹਿੰਦਾ ਕੱਢ ਕੇ ਲਿਆਓ, ਪਰ ਦਰਅਸਲ ਦੇ ਵਿੱਚ ਜੇ ਕੁਝ ਹੈ, ਐਸੇ ਕਰਕੇ ਅਦਾਲਤਾਂ ਨੇ ਹਦਾਇਤ ਦਿੱਤੀ ਹੈ ਕਿ ਇਹਨੂੰ ਕਸਟਡੀ ਦੇ ਵਿੱਚ ਰੱਖਿਆ ਜਾਵੇ। ਜ਼ਮਾਨਤ ਕਿਉਂ ਨਹੀਂ ਮਿਲੀ? ਬਾਇੱਜ਼ਤ ਬਰੀ ਕਿਉਂ ਨਹੀਂ ਭੇਜਿਆ ਘਰ ਨੂੰ? ਇਹ ਵੀ ਇੱਕ ਸਵਾਲ ਆ। ਪਰ ਹੁਣ ਜਿਵੇਂ ਮਜੀਠੀਏ ਦੀ ਘਰ ਵਾਲੀ, ਬਹੁਤ ਸਾਰੇ ਉਹਦੇ ਵਰਕਰ ਕਹਿ ਰਹੇ ਸੀ, ਕਹਿੰਦੇ ਮਜੀਠੀਏ ਨੂੰ ਹੁਣ ਗੱਬਰ ਬਣਾ ਦਿੱਤਾ ਜੀ। ਔਰ ਦੂਜੇ ਪਾਸੇ ਹੁਣ ਤੁਸੀਂ ਗੱਬਰ ਦਾ ਕਰੈਕਟਰ ਸਾਰੇ ਜਾਣਦੇ ਹੋ, ਕਿਉਂਕਿ ਗੱਬਰ ਸਿੰਘ ਇੱਕ ਡਾਕੂ ਸੀ, ਲੁਟੇਰਾ ਸੀ, ਬਹੁਤ ਕੁਝ ਯਾਨੀ ਮਾੜੇ ਕੰਮ ਹੀ ਕਰਦਾ ਸੀ। ਤਕਰੀਬਨ ਉਹਦੀ ਜ਼ਿੰਦਗੀ ਮਾੜੇ ਕੰਮਾਂ ਦੇ ਵਿੱਚ ਰਹੀ ਆ ਔਰ ਐਂਡ ਦੇ ਵਿੱਚ ਉਹਨੂੰ ਮਾਰਿਆ ਗਿਆ ਸੀ। ਸੱਚਮੁੱਚ ਦੇ ਵਿੱਚ ਜਿਹੜਾ ਗੱਬਰ ਸਿੰਘ ਸੀ, ਉਹਨੂੰ ਮਾਰ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਸ਼ੋਲੇ ਫਿਲਮ ਬਣਦੀ ਹੈ। ਸ਼ੋਲੇ ਫਿਲਮ ਦੇ ਵਿੱਚ ਧਰਮਿੰਦਰ ਕਿਵੇਂ ਉਹਦੀ ਤੌਣੀ ਲਾਉਂਦਾ, ਇਹ ਵੀ ਤੁਸੀਂ ਸਾਰੇ ਜਾਣਦੇ ਹੋ। ਔਰ ਹੁਣ ਇੱਥੇ ਨਿੱਜੀ ਜ਼ਿੰਦਗੀ ਦੇ ਵਿੱਚ Bikram Singh Majithia Bikram Singh Majithia ਨੂੰ ਉਹਨਾਂ ਦੀ ਘਰਵਾਲੀ ਨੇ ਗੱਬਰ ਬਣਾ ਦਿੱਤਾ ਹੈ ਔਰ ਦੂਜੇ ਪਾਸੇ ਅਮਿਤਾਭ ਬੱਚਨ ਕੇਜਰੀਵਾਲ ਹੈ ਔਰ ਧਰਮਿੰਦਰ ਹੈਗਾ ਜਿਹੜਾ ਉਹ ਭਾਈ ਭਗਵੰਤ ਮਾਨ ਹੈ। ਤਾਂ ਹੁਣ ਦੇਖੋ, ਤੁਹਾਡੇ ਸਾਹਮਣੇ ਮਜੀਠੀਆ ਦੀ ਘਰਵਾਲੀ ਨੇ ਫਿਲਮ ਪਲੇ ਕਰ ਦਿੱਤੀ ਹੈ ਸ਼ੋਲੇ। ਸ਼ੋਲੇ 2 ਫਿਲਮ ਜਿਹੜੀ ਦੇਖਣੀ ਹੈ, ਉਹ ਤੁਸੀਂ ਅੱਗੇ ਅੱਗੇ ਦੇਖਿਓ ਕਿ ਹੁੰਦਾ ਕੀ ਹੈ, ਕਿਉਂਕਿ ਪੰਜਾਬ ਨੂੰ ਜਿਹੜਾ ਇਹਨਾਂ ਗੱਬਰਾਂ ਨੇ ਲੁੱਟਿਆ, ਜਿਹੜਾ ਇਹਨਾਂ ਬਾਦਲਾਂ ਨੇ ਲੁੱਟਿਆ, ਉਹ ਅੱਜ ਦੇ ਧਰਮਿੰਦਰ ਤੇ ਅੱਜ ਦੇ ਅਮਿਤਾਭ ਬੱਚਨ ਤੁਹਾਡੇ ਸਾਹਮਣੇ ਇਹਨਾਂ ਦਾ ਨਿਪਟਾਰਾ ਵੀ ਕਰ ਰਹੇ ਨੇ ਔਰ ਇਹਨਾਂ ਨੂੰ ਅੰਜਾਮ ਤੱਕ ਵੀ ਪਹੁੰਚਾ ਰਹੇ ਨੇ। ਪੰਜਾਬ ਦੀ ਆਡੀਅੰਸ ਇਸ ਫਿਲਮ ਨੂੰ ਦੇਖ ਕੇ ਉਹਦਾ ਸਾਥ ਵੀ ਦੇ ਰਹੀ ਹੈ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ ਮੈਂ ਕਿ ਜਿਵੇਂ ਮਜੀਠੀਏ ਦੇ ਘਰ ਵਾਲੀ ਖਿੜਖਿੜ ਕੇ ਕਹਿੰਦੀ ਸਾਡਾ ਮਜੀਠੀਆ ਤਾਂ ਗੱਬਰ ਹੈ ਜੀ, ਫਿਰ ਗੱਬਰ ਤਾਂ ਲੁਟੇਰਾ ਵੀ ਸੀ, ਮਤਲਬ ਉਹ ਡਾਕੂ ਵੀ ਹੈ, ਤਸਕਰ ਵੀ ਹੋ ਸਕਦਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਕਹਿੰਦੇ ਪ੍ਰਾਪਰਟੀ ਤਾਂ ਹੈਗੀ ਹੈ। ਬਹੁਤ ਸਾਰੇ ਇਹਨਾਂ ਦੇ ਪੁਰਾਣੇ ਚਿੱਠੇ, ਇਹਨਾਂ ਦੀਆਂ ਕਈ ਖੰਡ ਦੀਆਂ ਮਿੱਲਾਂ ਹੜੱਪ ਗਏ ਨੇ, ਬਹੁਤ ਸਾਰੇ ਪੰਜਾਬ ਦੇ ਲੋਕ ਵੀ ਮਰਵਾ ਦਿੱਤੇ ਨੇ। ਫਿਰ ਉਸ ਤੋਂ ਬਾਅਦ ਕਬੂਲਨਾਮੇ ਵੀ ਹੁੰਦੇ ਨੇ, ਪੰਜਾਬ ਦੇ ਲੋਕ ਫਿਰ ਤੋਂ ਇਹਨਾਂ ਨੂੰ ਮਾਫ ਕਰ ਦਿੰਦੇ ਨੇ। ਤਾਂ ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਤੋਂ ਕਿ ਦੇਖੋ, ਇੱਕ ਹੋਰ ਵੀ ਗੱਲ ਬੜੀ ਅਹਿਮ ਹੈ। ਕੱਲ੍ਹ ਨੂੰ ਤੁਸੀਂ ਵੋਟਾਂ ਆਉਂਦੀਆਂ ਨੇ, ਫਿਰ ਤੁਸੀਂ ਕਹੋਗੇ ਵੀ ਭਾਈ ਆਮ ਆਦਮੀ ਪਾਰਟੀ ਨਹੀਂ ਜਿੱਤਣੀ ਚਾਹੀਦੀ, ਸਾਡੇ ਬੰਨੀਓਂ ਜਿਹੜਾ ਮਰਜ਼ੀ ਜਿੱਤ ਜੇ, ਪਰ ਫਿਰ ਉੱਥੇ ਹੀ ਹੱਥ ਧਰੋਗੇ ਕਿ ਭਾਈ ਪੰਜਾ ਹੈ ਜਾਂ ਤੱਕੜੀ ਹੈ। ਪਰ ਮੈਂ ਚਾਹੁੰਦਾ ਆਮ ਆਦਮੀ ਪਾਰਟੀ ਆਵੇ, ਚਾਹੇ ਕੋਈ ਹੋਰ ਆਵੇ, ਪਰ ਕਾਂਗਰਸ ਤੇ ਅਕਾਲੀ ਦਲ ਨਹੀਂ ਆਉਣੀ ਚਾਹੀਦੀ। ਇਹ ਦਰਅਸਲ ਦੇ ਵਿੱਚ ਜੜ੍ਹਾਂ ਪੱਟਣ ਦੇ ਵਿੱਚ ਪਹਿਲੇ ਨੰਬਰ ਤੇ ਨੇ, ਸਾਰੇ ਇਕੱਠੇ ਹੋਏ ਨੇ ਅਕਾਲੀ ਤੇ ਕਾਂਗਰਸ ਵਾਲੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।